ਇਹ ਪੈਂਤੀ ਗੇਅਰਾਂ ਜੀ, ਇਹ ਪੰਜਾਹ ਪਚਵੰਜਾ ਹਾਰਸ ਪਾਵਰ ਦੇ ਵਿੱਚ ਤਿਆਰ ਹੋਣਾ ਜੀ, ਤੇਲ ਬ੍ਰੇਕਾਂ ਦੇ ਵਿੱਚ ਹੋਣਾ ਜੀ। ਧੋਤਾ ਪਿਆ ਸਮਾਨ ਇਹਦਾ, ਬਲਾਕ ਬਲੂਕ ਧੋ ਕੇ ਲਾਉਂਦੇ ਇਹਨੂੰ ਬਸ ਖਰਾਬ ਕਰ।
ਠੀਕ ਹੈ, ਠੀਕ ਹੈ ਜੀ,
ਹਾਂਜੀ।
ਠੀਕ ਹੈ, ਠੀਕ ਹੈ। ਆਹ ਦੇਖੋ ਬਈ ਛੇ ਸਿਲੰਡਰ ਹੈ। ਆਹ ਮਹਿੰਦਰਾ ਖੜਾ ਬਈ ਵਿੱਚ ਜੇ।
ਮਹਿੰਦਰਾ ਦਾ ਵਿਚਾਲੇ ਇੱਕ ਫੋਰਡ ਪਿਆ ਜੀ ਸਾਡਾ ਰਹਿ ਗਿਆ, ਤੁਸੀਂ ਦਿਖਾਇਆ ਨਹੀਂ।
ਅੱਛਾ, ਇੱਥੇ ਵੀ ਪਿਆ।
ਹਾਂ,
ਹਾਂ, ਸਲੋ ਰੇਸ ਤੇ ਵੀ ਛਾਲ ਮਾਰਦਾ ਤੇ ਤੂੰ ਵੀ ਖੱਚ ਦੇ ਦੇ ਆ। ਉਹ ਸਾਰੇ ਆਪਦੀ ਮਰਜ਼ੀ ਨਾਲ ਹੁੰਦੇ ਆ ਬਾਈ, ਇਹਨਾਂ ਨੂੰ ਕਿਸੇ ਨੂੰ ਫੋਰਸ ਨਹੀਂ ਕਰਿਆ ਜਾਂਦਾ ਹੈਗਾ। ਜਿਵੇਂ ਆਹ ਟਰੈਕਟਰ ਆ, ਇਹ ਉਹ ਪਠਾਨਕੋਟ ਆਇਆ ਸੀ ਬਾਈ।
ਇਹ ਪਠਾਨਕੋਟ ਵਾਲਾ ਜੀ।
ਇਹ ਆ ਪੁਰਾਣੀ ਸ਼ੋਅ ਮਿੱਤਰਾ ਦਿਖਾ ਸਕਦੇ ਇੱਥੋਂ ਹੀ।
ਹਾਂਜੀ, ਤਰਾਨਵੇਂ ਕਿ ਬਾਨਵੇਂ ਕਿ ਤਰਾਨਵੇਂ ਮਾਡਲ ਹੈ ਸ਼ਾਇਦ ਆਇਆ ਟਰੈਕਟਰ ਜੀ।
ਤੇ ਹਾਂ, ਹੁਣ ਤੁਸੀਂ ਆਹ ਦੇਖੋ ਟਰੈਕਟਰ ਬਿਨਾਂ ਬਾਈ ਨੂੰ ਫੋਨ ਕਰੇ, ਬਿਨਾਂ ਬਾਈ ਨੂੰ ਖਰਚਾ ਪੁੱਛੇ, ਕੋਈ ਆਈਡੀਆ ਕੁਛ ਨਹੀਂ ਲਿਆ ਬਾਈ ਨੇ, ਸਿੱਧਾ ਬਾਈ ਦੀ ਦੁਕਾਨ ਤੇ ਆ ਕੇ ਟਰੈਕਟਰ ਲੈ ਕੇ ਛੱਡ ਗਿਆ। ਹੁਣ ਇੱਥੇ ਮਿਸਤਰੀ ਬੰਦਾ, ਇੱਥੇ ਹੁਣ ਮਿਸਤਰੀ ਬੰਦਾ ਕੀ ਕਰੇ ਬਾਈ, ਹਨਾ?
ਇੰਜਣ ਵੀ ਆ ਗਿਆ ਇਹਦਾ ਜੀ। ਹਾਂ, ਇੰਜਣ ਵੀ ਆ ਗਿਆ ਜੀ ਇਹਦਾ।
ਅੱਛਾ, ਇੰਜਣ ਵੀ ਆ ਗਿਆ।
ਹਾਂ
ਇਹ ਮੈਂ ਹੁਣ ਆਪਦੀ ਗੱਲ ਕੰਟੀਨਿਊ ਕਰਾਂ।
ਹਾਂ।
ਅਗਲਾ ਕਹਿ ਦਿੰਦਾ ਜੀ ਮਿਸਤਰੀ ਘਰ ਭਰਦੇ ਜਾਂ ਜੋ ਵੀ ਹਨਾ ਚੱਲਦਾ ਕੰਮ, ਪਰ ਆਹ ਬੰਦੇ ਨੇ ਜਿਹੜਾ ਟਰੈਕਟਰ ਜਿਹਨੇ ਲਿਆ ਦੋ ਸੌ ਕਿਲੋਮੀਟਰ ਢਾਈ ਸੌ ਤੋਂ ਸਿੱਧਾ ਬਾਈ ਦੀ ਦੁਕਾਨ ਤੇ ਛੱਡ ਗਿਆ।
ਹੂੰ। ਫੋਨ ਤੱਕ ਵੀ ਸਾਨੂੰ ਸਿੰਗਲ ਫੋਨ ਵੀ ਨਹੀਂ ਆਇਆ ਬੰਦੇ ਦਾ।
ਹਾਂ, ਫੋਨ ਵੀ ਨਹੀਂ ਆਇਆ।
ਹਾਂ।
ਹੁਣ ਵੀ ਜੇ ਜ਼ਿਮੀਂਦਾਰ ਆਪ ਭਰੋਸਾ ਕਰਕੇ ਕੋਈ ਆਪਦੇ ਸ਼ੌਂਕ ਨੂੰ ਕੰਮ ਕਰਾਉਂਦਾ ਤਾਂ ਉੱਥੇ ਆਪਾਂ ਮਿਸਤਰੀ ਨੂੰ ਕੋਈ ਐ ਨਹੀਂ ਕਹਿੰਦੇ ਵੀ ਉਹ ਪੈਸੇ ਲਵਾਉਂਦਾ ਅਗਲੇ ਦੇ, ਅਗਲੇ ਦਾ ਸ਼ੌਂਕ ਆ ਬਾਈ। ਤੇ ਇਹਦਾ ਬਈ ਇੰਜਨ ਕਿਹੜੇ ਦਾ ਆਇਆ ਫਿਰ?
ਇਹਦਾ ਇੰਜਨ ਹੀਨੋ ਲੇਲੈਂਡ ਦਾ ਜੀ। ਹਾਂ, ਹੀਨੋ ਦਾ।
ਅੱਛਾ, ਹੀਨੋ।
ਆ ਜਾਓ, ਦਿਖਾ ਦਿੰਦੇ ਹਾਂ ਤੁਹਾਨੂੰ।
ਦਿਖਾ ਬਈ ਮਿੱਤਰਾ, ਛੇਤੀ ਛੇਤੀ ਦਿਖਾ ਜਾ ਸੇਮੇ, ਵੀਡੀਓ ਬਹੁਤ ਹੋਈ ਜਾਂਦੀ ਵੱਡੀ।
ਹਾਂਜੀ, ਇਹਦਾ ਇੰਜਨ ਆ ਗਿਆ ਜੀ। ਲੰਘੇਗਾ ਕਿੱਧਰ ਦੀ ਲੰਘੇਗਾ? ਜਾ ਰਸਤਾ ਬਣਾ ਕੇ ਦੇਵਾਂ ਤੈਨੂੰ।
ਬਾ ਕੋਈ ਨਹੀਂ, ਉੱਥੋਂ ਤੁਸੀਂ ਨਹੀਂ ਨਹੀਂ ਵਾਧੂ ਹੈ ਰਸਤਾ ਤਾਂ ਫਿਰ ਨਹੀਂ ਐਂ ਹੀ ਹੈ, ਇਹ ਤਾਂ ਪਟਿਆਲੇ ਮਾਰਕੀਟ ਵਾਂਗੂ ਤੁੰਨੇ ਹੀ ਪਿਆ ਤੂੰ, ਇੰਜਣ ਤੇ ਇੰਜਣ ਚੜਿਆ ਪਿਆ।
ਇਹ ਪਹਿਲਾਂ ਆਪਣੀ ਵਾਹਵਾ ਚਿਰ ਇਹਦੇ ਨਾਲ ਦੇ ਇੰਜਨ ਵਰਕਸ਼ਾਪ ਦੀ ਰੌਣਕ ਬਣੀ ਰਹੇ ਆ।
ਅੱਛਾ ਜੀ,
ਆਹ ਲਓ ਜੀ, ਇਹ ਸੌ ਐਚ ਸੌ ਐਚ ਪੀ ਦੇ ਲਗਭਗ ਹੈਗਾ ਜੀ।
ਇਹ ਬਈ ਇਦੋਂ ਪਹਿਲਾਂ ਆਪਾਂ ਇਹ ਡੀ ਆਈ ਚਲਾਇਆ ਸੀ ਨਾ ਹੀਨੋ ਲੈ।
ਆਪਾਂ ਇੱਕ ਮਹਿੰਦਰਾ ਨੂੰ ਲਾਇਆ ਸੀ, ਇੱਕ ਆਪਣੇ ਉਹਦੇ ਲਾਇਆ ਸੀ ਰਾਜਸਥਾਨ ਵਾਲੇ ਹਿੰਦੁਸਤਾਨ ਦੇ ਜੀ, ਉਹ ਛੇ ਸਿਲੰਡਰ ਲਾਇਆ ਸੀਗਾ ਜੀ।
ਹਾਂ, ਹਿੰਦੁਸਤਾਨ ਦੇ। ਠੀਕ ਹੈ, ਇਹ ਚਾਰ ਸਿਲੰਡਰ।
ਹਾਂ, ਇਹ ਚਾਰ ਸਿਲੰਡਰ ਜੀ।
ਠੀਕ ਹੈ ਜੀ, ਲੈ ਵੀ ਦੇਖੋ ਹੀਨੋ ਲੇਲੈਂਡ ਦਾ ਇੰਜਣ ਹੈ।
ਹਾਂਜੀ। ਇਹ ਇੰਜਨ ਵੀ ਪਠਾਨਕੋਟੋਂ ਹੀ ਆਇਆ ਜੀ।
ਅੱਛਾ, ਇੰਜਣ ਆਪ ਲਿਆ ਬੰਦੇ ਨੇ।
ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਤੁਹਾਡੇ ਉਧਰ ਮਾਰਕੀਟ ਸਸਤਾ ਮਿਲੂਗਾ ਇੰਜਨ, ਉਹਨਾਂ ਨੂੰ ਬਹੁਤ ਭਾਅ 'ਚ ਮਿਲਿਆ। ਚੌਦਾਂ ਮਾਡਲ ਇੰਜਨ, ਸੋਲਾਂ ਮਾਡਲ ਹੈ ਜੀ।
ਠੀਕ ਹੈ ਜੀ, ਤੇ ਇਹ ਇਹਦੇ ਲੱਗਣਾ ਸਵਰਾਜ ਦੇ।
ਹਾਂਜੀ। ਹਾਂ, ਇਹਦੇ ਲਾਉਣਾ ਜੀ। ਹਾਂਜੀ, ਹਜੇ ਇਹਦਾ ਕੰਮ ਥੋੜ੍ਹਾ ਜਿਹਾ ਪੈਂਡਿੰਗ ਪਿਆ ਜੀ, ਰਸ਼ ਜ਼ਿਆਦਾ ਕਰਕੇ।
ਠੀਕ ਹੈ, ਆ ਜਾਓ ਬਾਈ। ਠੀਕ ਹੈ,
ਹਾਂਜੀ।
ਲੈ ਬਈ ਆ ਜਾਓ, ਹੁਣ ਜ਼ਿਆਦਾ ਸਮਾਂ ਨਾ ਲਈਏ। ਆਹ ਮਹਿੰਦਰਾ ਖੜਾ ਬਈ ਵਿੱਚ ਜੇ।
ਮਹਿੰਦਰਾ ਦਾ ਵਿਚਾਲੇ ਇੱਕ ਫੋਰਡ ਪਿਆ ਜੀ ਸਾਡਾ ਰਹਿ ਗਿਆ, ਤੁਸੀਂ ਦਿਖਾਇਆ ਨਹੀਂ।
ਅੱਛਾ, ਇੱਥੇ ਵੀ ਪਿਆ ਟਰੈਕਟਰ ਯਾਰ।
ਇਹ ਫੋਰਡ ਹੈ ਛੱਤੀ ਸੌ ਜੀ, ਆਹ ਕਾਊਂਟਰ ਤੋਂ ਖੁੱਲਿਆ ਸਾਰਾ ਜੀ, ਹੌਲੀ ਹੌਲੀ ਤਿਆਰ ਹੋਊਗਾ ਜੀ। ਇੰਜਨ ਪਿਆ, ਗੇਅਰ ਪਿਆ ਜੀ, ਹੈੱਡ ਪਿਆ ਜੀ, ਸਾਰਾ ਸਮਾਨ ਪਿਆ ਜੀ।
ਅੱਛਾ, ਆਹ ਪਿਆ ਫੋਰਡ ਦੀ ਹੈਗੀ ਨਿਸ਼ਾਨੀ ਕੋਈ ਕੋਈ ਯਾਰ, ਆਹ ਟੈਂਕੀ ਟੂੰਕੀ ਟੈਂਕੀ ਟੂੰਕੀ ਪਈ ਹੈ।
ਹਾਂਜੀ।
ਠੀਕ ਹੈ,
ਤੇ ਉਹ ਬਾਰਿਸ਼ ਕਰਕੇ ਢੱਕਣਾ ਪੈਂਦਾ ਸਮਾਨ ਥੋੜ੍ਹਾ ਜਿਹਾ ਜੀ।
ਠੀਕ ਹੈ। ਇਹ ਇਹ ਫੋਰਡ ਦਾ ਕੀ ਕਰਨਾ ਬਈ ਆਹ ਵਾਲਾ?
ਇਹ ਓਵਰਹਾਲ ਹੀ ਹੋਣਾ ਅੱਗੋਂ ਲੈ ਕੇ ਪਿੱਛੋਂ ਤੱਕ ਜੀ। ਇਹਨੂੰ ਏਰੀਆ 'ਚ ਇੰਜਨ ਤਿਆਰ ਕਰਾਂਗੇ, ਡਬਲ ਕਲੱਚ 'ਚ ਹੋਣਾ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਲੈ ਬਈ ਆ ਜਾ, ਹੁਣ ਸ਼ਾਰਟਕਟ ਹੀ ਦੱਸਾਂਗੇ, ਫੇਰ ਕਿਸੇ ਵੀਡੀਓ 'ਚ ਜ਼ਿਆਦਾ ਜਾਣਕਾਰੀ ਦੇਵਾਂਗੇ। ਇਹ ਡੀ I ਦਾ ਕੀ ਕੰਮ ਹੈ?
ਇਹਦਾ ਤਾਂ ਮਗਰਲੇ ਹਿੱਸੇ ਦਾ ਕੰਮ ਹੋਣਾ ਸਾਰਾ ਜੀ।
ਠੀਕ ਹੈ ਜੀ, ਆਹ ਪੈਂਤੀ ਕਰਾਂਗੇ ਜੀ।
ਇਹ ਪੈਂਤੀ ਗੇਅਰਾਂ ਜੀ, ਇਹ ਪੰਜਾਹ ਪਚਵੰਜਾ ਹਾਰਸ ਪਾਵਰ ਦੇ ਵਿੱਚ ਤਿਆਰ ਹੋਣਾ ਜੀ, ਤੇਲ ਬ੍ਰੇਕਾਂ ਦੇ ਵਿੱਚ ਹੋਣਾ ਜੀ ਇਹ।
ਕਰ ਕਰਤੇ ਇਹ ਗੱਲ ਮੜਾਈ ਮਾਰ ਸਕੈਨਰ ਮੰਨਦਾ ਚਿੱਤ ਪੰਜਾਹ ਪਚਵੰਜਾ ਨੂੰ।
ਹਾਂ,
ਅੱਛਾ, ਇਹਦਾ ਪੰਜਾਹ ਪਚਵੰਜਾ ਕਿਹੜੇ ਪੱਖ ਤੋਂ ਹੋਊਗਾ, ਇੰਜਣ ਨਵਾਂ ਹੋਊਗਾ?
ਇਹ ਇੰਜਣ ਆ ਬਲਾਕ ਉਹੀ ਰੱਖਣਾ ਜੀ, ਬਦਲਣਾ ਨਹੀਂ, ਜੱਦੀ ਟਰੈਕਟਰ ਹੈ ਇਹਨਾਂ ਦਾ ਜੀ।
ਅੱਛਾ ਜੀ,
ਕੋਸ਼ਿਸ਼ ਇਹ ਕਰਾਂਗੇ ਜਿੰਨਾ ਲੋਹਾ ਇਹਦਾ ਰਹਿ ਜੇ ਨਾਲ ਦਾ ਜੀ, ਓਨਾ ਰੱਖਾਂਗੇ ਜੀ।
ਠੀਕ ਹੈ, ਠੀਕ ਹੈ।
ਅਤੇ ਬਾਕੀ ਇਹਦਾ ਮਗਰਲਾ ਹਿੱਸਾ ਅਸੀਂ ਹੋ ਸਕਦਾ ਤੇਲ ਬ੍ਰੇਕਾਂ ਦਾ ਲਾ ਦਈਏ, ਕਿਉਂਕਿ ਪਿਛਲੇ ਹਿੱਸੇ ਤੋਂ ਥੋੜ੍ਹਾ ਨਰਮ ਜ਼ਿਆਦਾ ਹੈ ਜੀ।
ਅੱਛਾ, ਨਹੀਂ ਉਹ ਹਿੱਸਾ ਫਿਰ ਇਹਨੂੰ ਕਿਹੜੇ ਟਰੈਕਟਰ ਦਾ ਲੱਗੂ ਤੇਲ ਬ੍ਰੇਕਾਂ?
ਇਹਨੂੰ ਲਾਵਾਂਗੇ ਚਿਮਟੀ ਮਾਰ ਕੇ ਦਾ ਜੀ, ਹੋਰ ਨਹੀਂ ਕੋਈ ਲਾਉਂਦੇ ਜੀ।
ਵੀ ਮੰਨ ਲਓ ਜਿਵੇਂ ਇਦੂ ਬਾਅਦ ਨੰਜਾ ਬਾਈ, ਉਹ ਤੇਲ ਬ੍ਰੇਕਾਂ ਆ ਗਏ ਸੀ?
ਉਣੰਜਾ ਬਾਈ ਸਾਰੇ ਨਹੀਂ ਆਏ, ਕੁਛ ਟਰੈਕਟਰ ਆਏ, ਜਿਵੇਂ ਪਹਿਲਾਂ ਪੰਤਾਲੀ ਗਿਆਰਾਂ ਲਾਇਆ, ਸ਼ਾਇਦ ਤੁਸੀਂ ਆਏ ਨਹੀਂ ਉਦੋਂ ਨਾ, ਉਸ ਦਾ ਆਇਆ ਨਹੀਂ ਗਿਆ।
ਕੁਛ ਕੀ ਆਏ, ਉਹਦਾ ਨਹੀਂ ਆਇਆ।
ਉਹਦੇ ਨਾਲ ਦਾ ਹਿੱਸਾ ਸਾਨੂੰ ਜੇ ਮਿਲ ਗਿਆ ਜ਼ਰੂਰ ਲਾਵਾਂਗੇ ਇਹਦੇ।
ਅੱਛਾ, ਉਹ ਕਿਹੜੇ ਦਾ ਲਾਇਆ ਸੀਗਾ ਪੰਤਾਲੀ ਕਰਨ?
ਉਹਦੇ ਉਹ ਇਸੇ ਕੋਈ ਚਾਲੀ ਬਾਈ ਜਾਂ ਉਣੰਜਾ ਬਾਈ ਦਾ ਸੀਗਾ ਉਹ।
ਅੱਛਾ, ਇਹ ਆਏ ਆ ਕੋਈ ਕੋਈ ਮਾਡਲ।
ਹਾਂ ਆਇਆ ਸੀ, ਹਾਂ ਕਿਸੇ ਕਿਸੇ ਟਰੈਕਟਰ ਨੂੰ ਆਇਆ ਉਹ।
ਠੀਕ ਹੈ, ਠੀਕ ਹੈ ਬਈ। ਇਹ ਉਹਨਾਂ ਨੇ ਸ਼ੌਂਕ ਨੂੰ ਇਹੀ ਤਿਆਰ ਕਰਾਉਣਾ ਹੈ।
ਉਹ ਬਹੁਤ ਵਧੀਆ ਚੀਜ਼ ਹੈ। ਹਾਂ, ਉਹਨਾਂ ਨੇ ਕਾਫੀ ਟਾਈਮ ਦਾ ਲਿਆ ਵਾ, ਉਹ ਕਹਿੰਦੇ ਵੇਚਣਾ ਹੈ ਨਹੀਂ ਟਰੈਕਟਰ ਇਹ।
ਠੀਕ ਹੈ।
ਅਤੇ ਪਹਿਲਾਂ ਤਾਂ ਕਹਿੰਦੇ ਥੋੜ੍ਹੇ ਪੈਸੇ ਲਾ ਕੇ ਤਿਆਰ ਕਰਨਾ ਜੀ, ਕੱਲ੍ਹ ਜਦੋਂ ਆਏ ਕੱਲ੍ਹ ਫਿਰ ਉਹ ਕਹਿੰਦੇ ਥੋੜ੍ਹਾ ਦਿਲ ਖੋਲ੍ਹ ਕੇ ਲਾਉਣੇ ਕਹਿੰਦੇ ਸੀ।
ਅੱਛਾ, ਫੁੱਲ ਹਰੀ ਝੰਡੀ ਦੇ ਗਏ ਵੀ ਗੁਰਮੀਤ ਸਿੰਘ ਹੁਣ ਤੇਰੇ ਹੱਥ ਡੋਰ ਹੈ।
ਹਾਂ ਹਾਂ ਹਾਂਜੀ।
ਤੇ ਇਹ ਬਈ?
ਇਹ ਮੈਸੀ ਤੇ ਦੋਨੇ ਇੱਕੋ ਕਰਦੇ ਆ ਜੀ।
ਅੱਛਾ
ਇਹਦਾ ਇੰਜਨ ਓਵਰਹਾਲ ਹੈ ਜੀ, ਇਹ ਢਕਿਆ ਕਰਿਆ ਪਾਣੀ ਕਰਕੇ ਢਕਿਆ ਇਹ ਬਾਰਿਸ਼ ਕਰਕੇ।
ਅੱਛਾ, ਠੀਕ ਹੈ ਜੀ,
ਅਤੇ ਅਗਲੇ ਹਿੱਸੇ ਦਾ ਕੰਮ ਹੈ ਜੀ ਇਹਦਾ।
ਠੀਕ ਹੈ ਜੀ।
ਇਹਦੇ ਪਿੱਛੋਂ ਲਿਫਟ ਦਾ ਜੀ, ਜਰਨਲ ਹੀ ਹੋਣਾ ਜੀ, ਮਗਰਲੇ ਹਿੱਸੇ ਦਾ ਵੀ ਹੋਣਾ ਕੰਮ ਇਹਦਾ ਜੀ।
ਇਹ ਕਿੱਥੋਂ ਆਏ ਟਰੈਕਟਰ ਜੀ ਇਹ?
ਇਹ ਆਪਣੇ ਆਖਲਗੇ ਦੇ ਆ ਜੀ, ਗੋਨਿਆਣੇ ਕੋਲੇ ਜੀ।
ਅੱਛਾ, ਅਗਲੇ ਦੇ ਆ। ਠੀਕ ਹੈ।
ਹਾਂਜੀ।
ਆਹ ਉਨਾਹਠ ਗਿਆਰਾਂ ਬਈ?
ਇਹ ਨਾਨਕ ਦਾ ਗੇਅਰ ਬਾਕਸ ਦਾ ਕੰਮ ਹੋਣਾ ਸਾਰਾ ਜੀ।
ਠੀਕ ਹੈ,
ਅਤੇ ਮਗਰਲਾ ਹਿੱਸਾ ਜੇ ਖੋਲ੍ਹਣਾ, ਸਾਡੇ ਕੋਲ ਜਗ੍ਹਾ ਘੱਟ ਸੀ, ਇੱਥੋਂ ਟਰੈਕਟਰ ਕੱਢਿਆ ਸੀ, ਹੁਣ ਜਗ੍ਹਾ ਹੋ ਗਈ, ਇਹਨੂੰ ਨਾਲ ਜੋੜ ਕੇ ਪਿੱਛੋਂ ਇਹਨੂੰ ਖੋਲ੍ਹ ਦਾਂਗੇ ਆਪਾਂ।
ਠੀਕ ਹੈ, ਠੀਕ ਹੈ। ਬ੍ਰੇਕ ਬਰੂਕ ਇਹਦੇ ਬਈ?
ਬ੍ਰੇਕ ਇਹਦੇ ਕਰਨੇ ਜੀ, ਇਹ ਰੀਜਨਲ ਹੀ ਰੱਖਣੇ ਜੀ।
ਬ੍ਰੇਕ ਰੀਨਲ ਰੱਖਣੇ, ਵਧੀਆ ਚੱਲਣਗੇ?
ਹਾਂ ਰੀਜਨਲ, ਹਾਂ ਅੱਗੇ ਬਹੁਤ ਸਾਲ ਹੋ ਗਏ ਕਰਿਆ ਨੂੰ ਉਹਨਾਂ ਨੂੰ ਜੀ।
ਠੀਕ ਹੈ।
ਹਾਂ ਵੈਸੇ ਲੱਗਦੇ ਹੁਣ ਵੀ ਬਹੁਤ ਵਧੀਆ ਜੀ, ਪਰ ਮਾੜਾ ਮੋਟਾ ਹੱਥ ਮਾਰ ਦਾਂਗੇ ਇਹਦੇ ਜੀ।
ਲੈ ਵੀ ਮਿੱਤਰੋ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇਹ ਲੋਕਲ ਹੀ ਆਪਣੇ ਪਿੰਡ ਦੇ ਟਰੈਕਟਰ ਹੈ ਜੀ। ਹਾਂਜੀ।
ਲੈ ਮਿੱਤਰੋ, ਬਾਕੀ ਜਾਣਕਾਰੀ।
ਇਹ ਬੈਂਡ ਬਾਈ ਵੀ ਆਪਣਾ ਹੋਇਆ ਵੇ, ਘੱਟੋ ਘੱਟ ਇਹਨੂੰ ਅੱਠ ਤੋਂ ਸੱਤ ਅੱਠ ਨੌ ਸਾਲ ਹੋ ਗਏ ਨੇ ਹੋਏ ਨੂੰ ਜੀ, ਆਪਣੇ ਹੀ ਕਰਿਆ ਵਾ ਦੋ ਟਰੈਕਟਰ ਦੋਨੇ ਆਪਣੇ ਕੋਲ ਹੁੰਦੇ ਇਹਨਾਂ ਦੇ।
ਅੱਛਾ, ਇੰਜਨ ਆਪਾਂ ਕਰਿਆ ਹੋਇਆ। ਠੀਕ ਹੈ ਜੀ, ਚਲੋ ਵਧੀਆ ਬਈ।
ਹਾਂਜੀ।
ਇੱਥੋਂ ਵੇਖਣ ਵਾਲੇ ਨੂੰ ਵੀ ਇਹ ਮਨ ਖੜਦਾ ਵੀ ਜਿਹੜੇ ਅੱਠ ਸਾਲ ਪਹਿਲਾਂ ਕਰਾਏ ਗਏ, ਅੱਜ ਵੀ ਬੰਦੇ ਨਾਲ ਜੁੜੇ ਹੋਏ ਆ ਤੇ
ਹਾਂ ਨਹੀਂ ਜੁੜੇ ਇਹਨੂੰ ਇਹਨੂੰ ਆ ਗੇਅਰ ਵਾਸਤੇ ਘੱਟੋ ਘੱਟ ਦੋ ਮਹੀਨੇ ਹੋ ਗਏ ਇੰਤਜ਼ਾਰ ਕਰਦੇ ਨੂੰ, ਪਿੰਡ ਦਾ ਟਰੈਕਟਰ ਸੀ ਸਾਡਾ ਜੀ। ਹੁਣ ਮੈਂ ਕਿਹਾ ਵੀ ਤੂੰ ਲਾ ਦੇ, ਐਂ ਤੇਰਾ ਨੰਬਰ ਨਹੀਂ ਆਉਂਦਾ।
ਵਧੀਆ ਵੇਟ ਕਰੀ ਗਏ। ਨਹੀਂ ਆਉਣਾ,
ਠਾਲੇ ਤੇ ਦੋ ਦਿਨ ਸਾਡੇ ਬਾਹਰ 'ਚ ਖੜਾ ਰਿਹਾ, ਦੋ ਦਿਨ ਇੱਥੇ ਖੜਾ ਰਿਹਾ, ਇੱਕ ਦਿਨ ਇੱਥੇ ਆ ਕੇ ਖੜਾ ਰਿਹਾ, ਹੁਣ ਇਹਦਾ ਹੋ ਹੀ ਜਾਂਦਾ, ਚੱਲ ਪਿਆ ਕੰਮ ਇਹਦਾ।
ਆ ਹੀ ਗਿਆ। ਠੀਕ ਹੈ।
ਹਾਂਜੀ।
ਇਹ ਵੀ ਇੱਕ ਹਿੰਟ ਹੀ ਹੈ ਵੀ ਜੇ ਪੁੱਛ ਪੁੱਛ ਕੇ ਆਉਂਗੇ ਤਾਂ ਆਇਆ ਹੀ ਨਹੀਂ ਜਾਣਾ।
ਹਾਂ ਫੇਰ ਤਾਂ ਨਹੀਂ ਟਾਈਮ ਨਹੀਂ ਲੱਗਦਾ ਜੀ, ਜੇ ਆ ਜੇ ਤਾਂ ਹੋ ਜਾਂਦਾ ਜੀ।
ਇਹਦਾ ਜਿਹੜਾ ਬਾਈ ਪਠਾਨਕੋਟ ਵਾਲਿਆਂ ਨੂੰ ਸਿੱਧਾ ਹੀ ਆ ਗਿਆ ਤਾਂ ਦਰਾਂ ਤੋਂ ਮੁੜਿਆ ਜਾਣਾ ਹੀ ਨਹੀਂ, ਹਨਾ?
ਹਾਂ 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 ਆਈ ਹੈ ਜੀ।
ਹਾਂ, ਚਲੋ ਠੀਕ ਹੈ ਬਾਈ, ਹਜੇ ਗੱਲਾਂ ਬਾਤਾਂ ਹੋਰ ਕਰਨੀਆਂ ਸੀ ਬਾਈ ਨਾਲ ਤੇ ਅਗਲੀ ਵੀਡੀਓ 'ਚ ਕਰਾਂਗੇ, ਜਲਦ ਗੇੜਾ ਮਾਰਾਂਗੇ।
ਹਾਂਜੀ। ਇੱਕ ਆਹ ਫਿਰ ਆਪਣਾ ਹੋਈ ਜਾਂਦਾ ਤਿਆਰ ਜੀ,
ਤੇ ਆਹ ਦੋ ਸੌ ਤੀਹ ਐਚ ਪੀ ਵਾਲੇ ਦਾ ਬਲਾਕ ਤੁਹਾਨੂੰ ਦਿਖਾ ਦਈਏ ਆਪਾਂ, ਆਹ ਦੇਖੋ।
ਇਹਦਾ ਕੰਮ ਸਾਰਾ ਖਰਾਬ ਤੇ ਹੋ ਗਿਆ ਜੀ, ਇਹਨੂੰ ਫਿਟਿੰਗ ਕਰਦੇ ਆ ਬਸ, ਇਹ ਧੋਆ ਧੋਤਾ ਪਿਆ ਸਮਾਨ ਇਹਦਾ, ਬਲਾਕ ਬਲੂਕ ਧੋ ਕੇ ਲਾਉਂਦੇ ਆ ਇਹਨੂੰ ਬਸ ਖਰਾਬ ਤੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਹਾਂਜੀ
ਠੀਕ ਹੈ, ਠੀਕ ਹੈ। ਆਹ ਦੇਖੋ ਬਈ, ਛੇ ਸਿਲੰਡਰ ਹੈ ਇਹ, ਦੋ ਸੌ ਤੀਹ ਐਚ ਪੀ ਦਾ ਕੰਮ ਕਰ ਰਿਹਾ ਬਾਈ। ਤੇ ਇਹ ਵੀ ਮੋਡੀਫਾਈ ਹੋਣਾ, ਜਗਾੜ ਟਰੈਕਟਰ ਬਣਨਾ, ਪਤਾ ਨਹੀਂ ਕੀ ਕੁਛ ਬਣਨਾ, ਕੀ ਸਿਸਟਮ ਹੋਣਾ, ਇਹਦੇ ਬਾਰੇ ਕੋਈ ਭੇਤ ਨਹੀਂ, ਨਾ ਹੀ ਭੇਤ ਅਸੀਂ ਦੇ ਸਕਦੇ ਹਾਂ।
ਹਾਂਜੀ
ਤੇ ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਵੀਡੀਓ ਮਿੱਤਰੋ ਕਿੱਦਾਂ ਦੀ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ। ਬਾਕੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਬਾਈ ਦਾ ਸਕਰੀਨ ਤੇ ਨੰਬਰ ਆ ਰਿਹਾ। ਬਾਕੀ ਜੇ ਵੀਡੀਓ ਦੇਖਣੀਆਂ ਹੋਣ ਇਦਾਂ ਦੀਆਂ ਬਾਈ ਦੇ ਜੁਗਾੜ ਜਿੰਨੇ ਵੀ ਲਾਇਆ ਤਾਂ ਇਦੋਂ ਭਾਵੇਂ ਦੋ ਸਾਲ ਪਿੱਛੇ ਨੂੰ ਤੁਰੇ ਜਾਓ, ਬਾਈ ਆਪਣੇ ਛਾਇਆ ਬੈਠਾ ਹੈ ਚੈਨਲ ਤੇ ਪੂਰਾ। ਤੇ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਾਡੇ ਕੋਲੇ ਬੈਟਰੀਆਂ ਦੀ ਬਹੁਤ ਘਾਟ ਹੁੰਦੀ ਸਾਡੇ ਕੋਲੇ।
ਲੈ ਵੀ ਮਿੱਤਰਾ, ਮਾਰਦੇ ਸੈਲਫ ਕਿਰਾਂ। ਅੱਛਾ, ਇਹ ਤਾਂ ਬਈ ਰੇੜੀ ਜੀ ਬਣਾ ਕੇ ਰੱਖ, ਕੋਲੇ ਧੂ ਕੇ ਲੈ ਗਏ।
ਹੋਰ ਯਾਰ ਰੱਖਣੀ ਪੈਣੀ ਅਰਥ ਆ।
ਲੈ ਵੀ ਸੇਮ ਸਲੋ ਤੇ ਦੇਖੋ ਆਵਾਜ਼ ਇਹਦੀ, ਪਿਕਅਪ ਦੇਖੋ ਯਾਰ ਤੁਸੀਂ। ਲੈ ਉੱਠਦਾ ਬੜਾ ਮਾੜੇ ਨਾ। ਇਧਰ ਬਾਈ ਬੈਠਾ ਦੇਖੋ ਜੈਲਦਾਰ ਬਣਿਆ।
ਬਾਲੇ ਨੇ ਯਾਰ।
ਹਾਂ, ਆ ਲੈ ਉਧਰ ਦੀ ਆਉਣਾ ਮੈਂ। ਪਾਵਰ ਚੈੱਕ ਕਰੋ ਬਾਈ, ਤੋਰ ਬਾਈ। ਬਾਕੀ ਲੀਵਰਾਂ ਕੋਲੇ ਹੱਥ ਉੱਥ ਵਧੀਆ ਆਉਂਦੇ ਬਾਈ, ਲੀਵਰ ਲੈਫਟ ਵਾਲੇ
ਹੈਂ ਹਾਂ, ਇਹ ਪਤਾ ਹੀ ਨਹੀਂ ਲੱਗਦਾ।
ਜਮਾ ਕੋਲੇ ਹੀ ਆ ਗਿਆ ਨਾ ਜਗਾੜ।
ਹਾਂ, ਟਰਾਲੀ ਵਾਲਾ ਆ ਗਿਆ।
ਸਹੀ ਆ ਬਾਈ। ਲੈਫਟ ਚੱਕਦਾ ਜਗਾਈ, ਠੀਕ ਹੈ।
ਉਹਨਾਂ ਲੈਫਟ ਚੱਕੂ ਤਾਂ ਚੱਕੂ ਫਿਰ।
ਲੈ ਵੀ ਹਾਲੈਂਡ ਦੀ ਲੈਫਟ ਆ, ਕਰੋ ਗੱਲ ਕਰਾਂ।
ਹਾਂ,
ਆ ਜਿਹੜੀ ਸਪੀਡ ਹੈ ਇਹਦੀ, ਇਹ ਸਾਰਾ ਕੁਝ ਉੱਥੇ ਦਿੱਤਾ ਹੁੰਦਾ, ਵਧਾਉਣੀ ਹੈ, ਘਟਾਉਣੀ ਹੈ, ਲਿੰਕ ਯਕਦਮ ਸਿੱਟਣੀ ਹੈ, ਹੌਲੀ ਹੌਲੀ ਸਿੱਟਣੀ ਹੈ, ਇਹ ਸਾਰਾ ਹਾਲੈਂਡ 'ਚ ਆਪਸ਼ਨ ਹੁੰਦੀ ਹੈ। ਤੇ ਚਲੋ ਜੀ, ਉਹ ਮਗਰੋਂ ਕੋਈ ਆਵਾਜ਼ ਨਹੀਂ ਆਉਂਦੀ ਹਨਾ, ਜਿਵੇਂ ਗੜੂ ਗੜੂ ਜਿਹਾ ਕਰਦੇ ਹੁੰਦੇ ਨਾੜ ਨੂੜ ਵਗੈਰਾ ਦਾ।
ਸਲੋ ਆ
ਹਾਂ, ਸਲੋ ਰੇਸ ਤੇ ਵੀ ਛਾਲ ਮਾਰਦਾ। ਬਹੁਤ ਤਗੜੀ ਚੀਜ਼ ਬਣੀ ਹੈ ਯਾਰ। ਹਾਂ ਬਾਈ, ਮਗਰੋਂ ਹਿੱਸਾ ਉਵੇਂ ਕਰਦਾ ਹੀ ਨਹੀਂ ਹਨਾ ਗੜੂ ਗੜੂ, ਜਿਵੇਂ ਨਾੜ ਦਾ ਕਰਦਾ ਹੁੰਦਾ ਸਗਾ।
ਨਾ। ਇਹ ਤਾਂ ਨਵਾਂ ਹਿੱਸਾ ਜਮਾ।
ਬ੍ਰੇਕਾਂ ਦੇ ਪੈਡਲ ਪੂਡਲ ਬੰਨਣ ਵਾਲੇ ਆ। ਵਜਨ ਵੀ ਬਹੁਤ ਆ, ਰੇਸ ਵੀ ਰੱਸੀ ਨਾਲ ਖਿੱਚਦਾ ਬਾਈ।
ਇਹ ਸਪਰਿੰਗ ਸਪਰਿੰਗ ਪਾਉਣ ਵਾਲੇ ਡਿੱਗ ਪਏ ਥੱਲੇ।
ਹਜੇ ਰੇਸਾਂ ਰੂਸਾਂ ਰਹਿੰਦੀਆਂ ਲਾਉਣ ਵਾਲੀਆਂ।
ਉਲਟ ਸਾਈਡ ਹੀ ਰੱਖ। ਇੱਕ ਰੇਸ ਜਿਹੜੀ ਹੱਥ ਨਾਲ ਫੜਨੀ ਪੈਂਦੀ ਹੈ ਜੇ। ਬੜਾ ਵੱਡਾ ਲੱਗਦਾ ਟਰੈਕਟਰ। ਹੌਲੀ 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 ਬਰਾਬਰ ਹੀ ਰੱਖ। ਖਿੱਚ ਦੇ। ਉਹ ਰਾਲ ਨੂੰ ਦਿੰਦਾ ਆਪਾਂ ਨੂੰ। ਬੜਾ ਉੜਦਾ ਹੈ। ਹੌਲੀ ਹੌਲੀ ਖਿੱਚ ਖਿੱਚ ਖਿੱਚ, ਹੁਣ ਖਿੱਚ
ਇੱਥੇ ਮੈਂ ਕਿਹਾ ਫੇਰ ਬਣਾਉਂਦਾ ਮੈਂ ਮਰੋੜੀ ਤਾਂ ਬੈਠਾ ਬਾਈ ਯਾਰ।
ਖਿੱਚ ਖਾਂ ਯਾਰ, ਭੱਜਦਾ ਹੀ ਬੜਾ ਯਾਰ। ਖਿੱਚ ਦੇ ਖਿੱਚ ਦੇ। ਆਪਣੇ ਮੈਗ ਮੂਗ ਨਾ ਰਾਹ 'ਚ ਸਿੱਟਿਆ ਐ ਦੂਰ ਦੀ ਕੱਢ।
ਇਹ ਹੁਣ ਆਪਣੀ ਇਹ ਕਦੇ।
ਉਹ ਰਾਲ ਨਹੀਂ ਦਿੰਦਾ।